ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨ ਰਾਮਗੜੀਆ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਤਾਮਿਲਨਾਡੂ ਦੀ ਰਾਜਧਾਨੀ ਚੇਨਈ 'ਚ ਤੇ ਇੱਥੇ ਗੌਰਮੈਂਟ ਮਿਊਜ਼ੀਅਮ ਹੈ ਤੇ ਤੁਹਾਨੂੰ ਦਿਖਾਉਣੇ ਇੱਥੇ ਕੀ ਕੁਛ ਆ। ਬਹੁਤ ਜ਼ਿਆਦਾ ਚੀਜ਼ਾਂ ਦੇਖਣ ਵਾਲੀਆਂ ਜੀ ਇੱਥੇ। ਪੁਰਾਣੀਆਂ ਅ, ਪੁਰਾਣੇ ਖੱਲ ਪਿੰਜਰ ਪਏ ਆ ਜੀ ਇੱਥੇ, ਡਾਇਨਾਸੌਰ ਦੇ, ਵੇਲ ਦੇ, ਬਹੁਤ ਕੁਛ ਹੈ ਜੀ। ਤੁਹਾਨੂੰ ਦਿਖਾਉਣੇ ਆ ਤੇ ਅਸੀਂ ਵੀ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ। ਇਹ ਹੈ ਜੀ ਜਿਰਾਫ ਦਾ ਸਕਲ ਹੈ ਜੀ ਇਹ। ਹਿਪੋਪੋਟੇਮਸ ਦਾ ਸਕਲ ਹੈ ਜੀ।
The head being markedly mammal-like and produced
ਜਿੰਨਾ ਕੁਛ ਵੀ ਪਿਆ ਸਭ ਅਸਲੀ ਹੈ ਜੀ ਇੱਥੇ ਮੋਸਟਲੀ। ਬਹੁਤ ਇੰਜੋਏ ਕਰ ਰਹੇ ਹਾਂ ਜੀ। ਆਹ ਦੇਖੋ ਜੀ, ਇਹ ਵੇਲ ਮੱਛੀ ਦਾ ਸਕਲ ਹੈ ਜੀ ਸਾਰਾ। ਐਲੀਫੈਂਟ ਦਾ ਜੀ, ਔਰ ਇਹ ਹੱਡੀਆਂ ਜੀ। ਗਾਇਜ਼, ਬਹੁਤ ਘੈਂਟ ਹੈ ਜੀ ਗੌਰਮੈਂਟ ਮਿਊਜ਼ੀਅਮ ਚੇਨਈ। ਜੋ ਵੀ ਚੇਨਈ ਆਉਂਦਾ, ਜ਼ਰੂਰ ਦੇਖ ਕੇ ਜਾਇਓ, ਬਹੁਤ ਮਜ਼ਾ ਆਊਗਾ ਜੀ ਦੇਖ ਕੇ। ਦੇਖੋ ਜੀ, ਸਨੇਕਸ ਦੇ ਸਕਲ ਵੀ ਰੱਖੇ ਹੋਏ ਆ ਜੀ।
ਜਿੰਨਾ ਸੋਚਿਆ ਸੀ ਉਸ ਤੋਂ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ ਚੇਨਈ ਔਰ ਚੇਨਈ ਦੀਆਂ ਚੀਜ਼ਾਂ ਜੋ ਦੇਖਣ ਵਾਲੀਆਂ ਨੇ। ਇਹ ਸਰਕਾਰ ਵੱਲੋਂ ਸਾਂਭਿਆ ਹੋਇਆ ਸਾਰਾ ਗੌਰਮੈਂਟ ਮਿਊਜ਼ੀਅਮ ਹੈ ਜੀ ਇਹ। ਤੁਸੀਂ ਦੇਖੋ, ਇਹ ਸਨੇਕਸ ਹੈ ਜੀ ਸਾਰੇ, ਉਹਨਾਂ ਦੀ ਖੱਲ ਪਈ ਹੈ ਸਨੇਕਸ ਦੀ, ਰੈਟਲ ਸਨੇਕ। ਬਹੁਤ ਇੰਟਰਸਟਿੰਗ ਹੈ ਜੀ, ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਲੀਜ਼ਰਡ, ਆਹ ਦੇਖੋ ਜੀ ਕੋਬਰਾ ਦਾ ਸਕਲ ਜੀ। ਕੋਰਲਸ ਗੈਲਰੀ ਹੈ ਜੀ, ਉਹ ਦੇਖਦੇ ਹਾਂ ਉੱਪਰ ਜਾ ਕੇ, ਤੁਹਾਨੂੰ ਵੀ ਦਿਖਾਉਣੇ। ਸਾਰਾ ਪੁਰਾਣਾ ਬਣਿਆ ਹੋਇਆ ਜੀ ਇਹ। ਪੌੜੀਆਂ ਜੋ ਸਟੇਅਰਸ ਜਾਂਦੀਆਂ ਸਾਰੀਆਂ ਲੱਕੜ ਦੀਆਂ ਜੀ। ਆਹ ਦੇਖੋ ਜੀ, ਜੋ ਵੀ ਦਿਖੂਗਾ ਸਭ ਓਰੀਜਨਲ ਹੋਊਗਾ ਜੀ, ਆਰਟੀਫਿਸ਼ੀਅਲ ਕੋਈ ਵੀ ਚੀਜ਼ ਇੱਥੇ ਨਹੀਂ ਰੱਖੀ ਗਈ। ਦੇਖੋ ਜੀ, ਬਿੱਛੂ ਦੇ ਵੀ ਪਿਆ ਹੋਇਆ ਜੀ, ਸਕਲ ਵੀ ਪਿਆ, ਬਿੱਛੂ ਵੀ ਪਿਆ ਜੀ। ਦੇਖੋ ਜੀ, ਕਿਆ ਨਜ਼ਾਰਾ ਹੈ ਜੀ। ਮੱਕੜੀ, ਸਿਲਕ ਹੈ ਜੀ, ਸਿਲਕ ਦੀਆਂ ਸਟੇਜਿਸ ਵੀ ਦੱਸੀਆਂ ਗਈਆਂ ਅਲੱਗ-ਅਲੱਗ। ਸਾਰੀ ਸਿਲਕ ਪਈ ਹੈ ਜੀ ਜਿੰਨੀ ਵੀ ਤੁਸੀਂ ਦੇਖ ਰਹੇ ਹੋ। ਇਹ ਛੱਤੇ ਪਏ ਹੈ ਜੀ ਸ਼ਹਿਦ ਵਾਲੇ ਪੁਰਾਣੇ ਆਲਣੇ।
ਦੇਖੋ ਜੀ ਵੀ ਕੇਕੜਿਆਂ ਦੇ ਸਕਲ ਪਏ ਜੀ। ਆਹ ਤਾਂ ਮੈਨੂੰ ਲੱਗਦਾ ਲੱਤ ਅੱਡ ਹੋ ਗਈ ਵਿਚਾਰੇ ਦੀ, ਕਿਉਂਕਿ ਬਹੁਤ ਪੁਰਾਣੇ ਆ ਜੀ ਇਹ। ਆਹ ਦੇਖੋ ਜੀ, ਆਹ ਕਾਫੀ ਅਸੀਂ ਦੇਖਦੇ ਹਾਂ ਵੀ ਵੀਡੀਓ ਤੇ ਚਾਈਨਾ ਵਾਲੇ ਖਾਂਦੇ ਵੀ ਹੁੰਦੇ ਆ ਇਹਨੂੰ। ਉਹ ਤਾਂ ਵੈਸੇ ਕੁਛ ਨਹੀਂ ਛੱਡਦੇ।
ਲੌਬਸਟਰ।
ਲੌਬਸਟਰ, ਓਏ ਹੋਏ ਹੋਏ ਹੋਏ।
ਉਹ ਮੈਂ ਉੱਤੇ ਲੱਗੇ ਵੇ ਨਾ ਦਵਾ ਦੀ ਚੰਗਾ।
ਬਹੁਤ ਹੀ ਵਧੀਆ ਜੀ। ਦੇਖੋ ਜੀ, ਹਰੇਕ ਚੀਜ਼ ਅਸਲੀ ਦਿਖੂਗੀ ਤੁਹਾਨੂੰ। ਹੁਣ ਜਿੱਦਾਂ ਉਹ ਇਹਨਾਂ ਦੀਆਂ ਲੈਗ ਟੁੱਟੀਆਂ ਹੋਈਆਂ ਤਾਂ ਉੱਦਾਂ ਹੀ ਪਈਆਂ ਜੀ ਉਹ। ਕਿਸੇ ਨੂੰ ਇਜਾਜ਼ਤ ਨਹੀਂ ਇਹਨਾਂ ਨੂੰ ਛੇੜਨ ਦੀ, ਤਾਂ ਜੋ ਜਿੱਦਾਂ ਵੀ ਹੈ ਉੱਦਾਂ ਹੀ ਪਿਆ ਹੋਇਆ, ਬਸ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਕੁਛ ਇੱਦਾਂ ਦਾ ਕੈਮੀਕਲ ਜਾਂ ਕੋਈ ਚੀਜ਼ ਯੂਜ਼ ਕੀਤੀ ਜਾਂਦੀ ਹੈ ਕਿ ਇਹ ਛੇਤੀ ਖਰਾਬ ਨਾ ਹੋਣ। ਬਹੁਤ ਵਧੀਆ ਸਰਕਾਰ ਦਾ ਉਪਰਾਲਾ ਲੱਗਿਆ ਸਾਨੂੰ, ਤਾਮਿਲਨਾਡੂ ਸਰਕਾਰ ਦਾ, ਤੇ ਜੋ ਇਹ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਰੱਖਿਆ ਹੋਇਆ ਇਹਨਾਂ ਨੇ। ਉਪਰਾਲਾ ਜੀ ਇਹ ਸਰਕਾਰ ਦਾ, ਤੇ ਇਹਦੇ ਲਈ ਟਿਕਟ ਵੀ ਲਈ ਜਾਂਦੀ ਹੈ, ਨਾਲੇ ਸਰਕਾਰ ਨੂੰ ਵੀ ਜੋ ਹੈ ਫਾਈਨੈਂਸ਼ੀਅਲੀ ਹੈਲਪ ਆਉਂਦੀ ਹੈ, ਤੇ ਸਾਰਿਆਂ ਦੀ ਨੌਲੇਜ ਵਾਸਤੇ ਵੀ ਚੀਜ਼ਾਂ ਨੂੰ ਬਹੁਤ ਦੂਰੋਂ ਦੂਰੋਂ ਸਟੂਡੈਂਟਸ ਵੀ ਅਸੀਂ ਦੇਖਿਆ ਤੇ ਕਾਫੀ ਸਟੂਡੈਂਟਸ ਨੂੰ ਵੀ ਦਿਖਾਉਣ ਆਉਂਦੇ ਨੇ ਬੱਚਿਆਂ ਨੂੰ, ਤਾਂ ਬਹੁਤ ਵਧੀਆ ਲੱਗਿਆ ਜੀ। ਬਾਕੀ ਹੋਰ ਵੀ ਕਾਫੀ ਚੀਜ਼ਾਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਚੇਨਈ ਦੇ ਮਿਊਜ਼ੀਅਮ ਦੇ ਵਿੱਚ ਸਕਲ ਪਿਆ ਜੀ ਵੇਲ ਦਾ, ਵੇਲ ਮੱਛੀ ਦਾ ਸਕਲ ਹੈ ਜੀ ਇਹ। ਜੋ ਵੀ ਇੱਥੇ ਆਉਣੇ ਹੋ ਤਾਂ ਜ਼ਰੂਰ ਦੇਖ ਕੇ ਜਾਇਓ ਗੌਰਮੈਂਟ ਮਿਊਜ਼ੀਅਮ ਚੇਨਈ। ਕਈ ਬਰਡਸ ਦੇ ਵਿੰਗ ਪਏ ਨੇ, ਵਿੰਗਸ। ਵਾਹ ਵਾਹ ਵਾਹ, ਸ਼ਾਇਦ ਇੰਨੇ ਪੰਛੀ ਤਾਂ ਅਸੀਂ ਜ਼ਿੰਦਗੀ 'ਚ ਨਹੀਂ ਦੇਖੇ ਹੋਣੇ ਜਿੰਨੇ ਅਸੀਂ ਸਕਲ ਦੇਖ ਲਏ ਇਹਨਾਂ ਦੇ। ਚੁੰਝਾਂ ਪਈਆਂ ਜੀ, ਪੰਜਾਬੀ 'ਚ ਕਹੀਏ ਤਾਂ। ਫੀਟ ਐਂਡ ਟੇਲ ਇਸ ਦੇ ਸਟਰਕਚਰਸ ਪਏ ਆ ਜੀ ਓਰੀਜਨਲ।
ਫੀਮੇਲ ਐਲੀਫੈਂਟ ਦਾ ਸਟਰਕਚਰ ਹੈ ਜੀ, ਸਕੈਲਟਨ, ਸੌਰੀ, ਫੀਮੇਲ ਐਲੀਫੈਂਟ। ਆਹ ਦੇਖੋ ਜੀ, ਸਕੈਲਟਨ ਆਫ ਚੀਤਾ। ਮੈਂ ਕਹਿੰਦਾ ਜੀ ਤੁਸੀਂ ਇੱਥੇ ਆ ਗਏ ਤੇ ਤੁਸੀਂ ਬਸ ਇੱਥੋਂ ਜੋਗੇ ਹੋ ਕੇ ਰਹਿ ਜਾਣਾ। ਇੰਨਾ ਕੁਛ ਆ ਗਾਈਜ਼, ਇੰਨਾ ਸੋਹਣਾ ਸੋਹਣਾ ਸਾਰਾ ਕੁਛ। ਸ਼ਾਇਦ ਅੱਧੀਆਂ ਚੀਜ਼ਾਂ ਦੇ ਅਸੀਂ ਨਾਮ ਹੀ ਨਹੀਂ ਸੁਣੇ ਹੋਣੇ, ਓਰੀਜਨਲ 'ਚ ਦੇਖੀਆਂ ਵੀ ਨਹੀਂ ਹੋਣੀਆਂ। Skull of tiger, skull of cheetah, skull of Indian sloth bear. ਵਾਹ ਜੀ ਵਾਹ। ਆਹ ਕੀ ਹੈ ਗਾਈਜ਼? Skeleton of dolphin. ਤਾਂ ਸਾਊਥ ਹੀ ਸਾਰਾ ਕੁਝ ਸਾਂਭੀ ਬੈਠਾ ਜੀ। ਹੁਣ ਆਹ ਸਕੈਲਟਨ ਕਾਹਦਾ ਜੀ? Skeleton of C cow. ਓਏ ਹੋਏ ਹੋਏ। ਆਹ ਦੇਖੋ ਜੀ, ਚੇਨਈ ਮਿਊਜ਼ੀਅਮ ਦੇ ਵਿੱਚ ਸਕੈਲਟਨ ਆਫ ਡੋਲਫਿਨ। ਵਾਹ ਵਾਹ ਵਾਹ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ। ਇਹਨੇ ਤਰੀਕੇ ਨਾਲ ਰੱਖਿਆ ਜਾਂਦਾ ਕਿ ਇਹ ਜ਼ਿਆਦਾ ਖਰਾਬ ਨਾ ਹੋਵੇ। ਕੀ ਪਤਾ ਕਿੰਨੇ ਸਾਲਾਂ ਤੋਂ ਜੋ ਹੈ ਮਿਊਜ਼ੀਅਮ ਚੱਲ ਰਿਹਾ। ਇਹ ਹੈਗਾ ਜੀ ਸਕੈਲਟਨ ਆਫ ਸੀ ਕਾਓ। ਬਹੁਤ ਕੁਛ ਹੈ ਜੀ, ਸ਼ਾਇਦ ਅਸੀਂ ਤੁਹਾਨੂੰ ਪੂਰਾ ਦਿਖਾ ਵੀ ਨਹੀਂ ਸਕਦੇ, ਇੰਨਾ ਕੁਛ ਹੈ ਜੀ। ਲਓ ਜੀ, ਰੱਬ ਦੀ ਇੱਕ ਹੋਰ ਕਲਾ, ਫਲਾਈਂਗ ਫਿਸ਼। ਇਹ ਫਲਾਈਂਗ ਫਿਸ਼ ਦੇ ਜਿਹੜੇ ਸਕੈਲਟਨ ਸਕਲ ਰੱਖੇ ਹੋਏ ਜੀ। African crowned crane, adjutant stork. ਕਈ ਚੀਜ਼ਾਂ ਦਾ ਸਾਨੂੰ ਵੀ ਪਤਾ ਨਹੀਂ ਜੀ, ਅਸੀਂ ਵੀ ਪਹਿਲੀ ਵਾਰ ਦੇਖੀਆਂ। ਚੇਨਈ ਦਾ ਗੌਰਮੈਂਟ ਮਿਊਜ਼ੀਅਮ। ਇਹ ਪੁਰਾਣੀਆਂ ਮੂਰਤੀਆਂ ਗਾਇਜ਼, ਬਹੁਤ ਜ਼ਿਆਦਾ ਪੁਰਾਣੀਆਂ।
ਇਹ ਪੁਰਾਣੀਆਂ ਮੰਦਰ ਦੀਆਂ ਮੂਰਤੀਆਂ ਜੀ ਸਾਰੀਆਂ, ਬੁੱਧ ਜੀ ਦੀਆਂ, ਔਰ ਬਹੁਤ ਕੁਛ ਆ ਜੀ, ਕਿਉਂਕਿ ਸਾਨੂੰ ਤਾਂ ਇਹਨਾਂ ਬਾਰੇ ਜ਼ਿਆਦਾ ਨਹੀਂ ਪਤਾ ਹੈਗਾ, ਬਟ ਬਹੁਤ ਬਹੁਤ ਸਾਲ ਪੁਰਾਣੀਆਂ ਜਿਹੜੀਆਂ ਹੈਗੀਆਂ ਇਹ ਜੋ ਹੈ ਇੱਥੇ ਰੱਖੀਆਂ ਗਈਆਂ ਮੂਰਤੀਆਂ।
Shvetambara means white clad and refers to his ascetic's practice of wearing white clothes, apart from the Digambara, Jains, whose ascetic practitioners go naked.
ਇੱਥੋਂ ਦੇ ਕੁਛ ਨਕਸ਼ੇ, ਬਹੁਤ ਕੁਛ ਆ ਜੀ। ਇੰਨਾ ਕੁਝ ਦੱਸਣਾ, ਇੰਨਾ ਕੁਝ ਦਿਖਾਉਣਾ possible ਹੀ ਨਹੀਂ ਹੈਗਾ ਜੀ, ਕਿਉਂਕਿ ਕਈ ਜਗ੍ਹਾ ਜਿੱਥੇ ਇਹ Video ਬਣਾਉਣ ਵੀ ਨਹੀਂ ਦਿੰਦੇ ਜੀ।
Shvetambaras, unlike Digambaras, do not believe that ascetics must practice nudity.
ਦੇਖੋ, ਹੂੰ ਬਹੁਤ ਕੁਛ ਆ ਗਾਇਸ, ਬਹੁਤ ਕੁਛ ਆ। ਪੁਰਾਣੀ ਸੱਭਿਅਤਾ ਜੀ ਹਿੰਦੂਇਜ਼ਮ ਦੀ। ਦੇਖੋ ਜੀ ਕੀ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Mahapursh Sant Tv, ਮੈਂ ਹਾਂ Gagandeep Singh Ramgarhia. ਸੰਗਤ ਜੀ, ਇਸ ਟਾਈਮ ਅਸੀਂ ਖੜੇ ਹਾਂ ਜੀ ਚੇਨਈ ਦੇ ਵਿੱਚ, ਤਾਮਿਲਨਾਡੂ ਦੀ ਰਾਜਧਾਨੀ ਹੈ ਜੀ ਚੇਨਈ, ਤੇ ਉਹਦਾ ਏਰੀਆ ਜੀ ਨੁੰਗਮਬੱਕਮ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ ਜੀ ਅਸੀਂ। ਔਰ ਸਾਨੂੰ ਬੜੀ ਖੁਸ਼ੀ ਹੋਈ, ਅਸੀਂ ਇੱਥੇ ਸਾਊਥ ਦੇ ਵਿੱਚ ਆਏ ਸੀਗੇ ਤਾਂ ਇੱਥੋਂ ਕੁਛ ਪਿਆਰੇ ਮਿਲੇ ਜਿਨ੍ਹਾਂ ਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਆਏ ਇੱਥੇ, ਤਾਂ ਬਹੁਤ ਖੁਸ਼ੀ ਹੋਈ। ਬਹੁਤ ਸੋਹਣੀ ਜਿਹੜੀ ਹੈਗੀ ਇੱਥੇ ਸੇਵਾ ਕਰਾਈ ਗਈ ਹੈ। ਬਹੁਤ ਜ਼ਿਆਦਾ ਜਗ੍ਹਾ ਜੀ ਇੱਥੇ, ਕੋਈ ਇਹ ਨਹੀਂ ਕਿ ਜਿੱਦਾਂ ਆਪਣੇ ਛੋਟਾ ਗੁਰਦੁਆਰਾ ਸਾਹਿਬ ਬਣਿਆ ਹੁੰਦਾ, ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ। ਉਹ ਸਭ ਤੋਂ ਵੱਡੀ ਗੱਲ ਇਹ ਹੈ ਜਿਹੜੀ ਸੰਗਤ ਇੱਥੇ ਆਉਂਦੀ ਹੈ, ਕਿਉਂਕਿ ਇੱਥੇ ਕਾਫੀ ਜ਼ਿਆਦਾ ਇੱਥੇ ਕੰਮ ਹੈਗੇ ਨੇ ਜਿਹੜੇ ਬਾਹਰ ਤੋਂ ਰਿਲੇਟਡ ਵੀ ਇੱਥੇ ਕੰਮ ਹੁੰਦੇ ਨੇ, ਤਾਂ ਉਹਦੇ ਲਈ ਕੋਈ ਸੰਗਤ ਆਉਂਦੀ ਹੈ ਤਾਂ ਇੱਥੇ ਕਮਰੇ ਵੀ ਹੈਗੇ ਨੇ। ਗੁਰਦੁਆਰਾ ਸਾਹਿਬ ਦਾ ਪੂਰਾ ਨਾਮ, ਸਾਰੀ ਲੋਕੇਸ਼ਨ ਜਿਹੜੀ ਉਹ ਸਾਰੀ ਅਸੀਂ ਥੱਲੇ ਜ਼ਰੂਰ ਲਿਖਾਂਗੇ। ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਬਣੇ ਹੋਏ ਨੇ, ਤਾਂ ਏਸੀ ਕਮਰੇ ਵੀ ਨੇ, ਨੌਨ ਏਸੀ ਕਮਰੇ ਵੀ ਨੇ, ਤੇ ਉਹਦੇ ਲਈ ਤੁਹਾਨੂੰ ਭੇਟਾ ਦੇਣੀ ਪੈਂਦੀ ਹੈ ਤੇ ਤੁਹਾਨੂੰ ਵਧੀਆ ਰੂਮ ਮਿਲ ਜਾਂਦਾ। ਇੱਥੇ ਬਹੁਤ ਵਧੀਆ ਸਿਕਿਉਰਿਟੀ ਵੀ ਇਸ ਚੀਜ਼ ਦੀ, ਕਿਉਂਕਿ ਤੁਸੀਂ ਸਿੱਖ ਧਰਮ ਨਾਲ ਆਪਾਂ ਜੁੜੇ ਹਾਂ, ਤਾਂ ਸਾਰੀ ਸੰਗਤ ਇੱਥੇ ਆਉਂਦੀ ਆ ਤਾਂ ਤੁਹਾਨੂੰ ਸਾਰੇ ਇੱਥੇ ਸਿੱਖ ਭਰਾ ਜਿਹੜੇ ਹੈਗੇ ਉਹ ਮਿਲਣਗੇ ਤੇ ਸਿੱਖ ਪਰਿਵਾਰ ਨੇ ਇੱਥੇ ਜਿਨ੍ਹਾਂ ਨੇ ਸੇਵਾ ਕਰਾਈ ਹੋਈ ਹੈ। ਤਾਂ ਬਾਕੀ ਦਰਬਾਰ ਸਾਹਿਬ ਦੇ ਦਰਸ਼ਨ, ਲੰਗਰ ਹਾਲ ਦੇ ਦਰਸ਼ਨ ਸਾਰੇ ਤੁਹਾਨੂੰ ਕਰਾਏ ਜਾਣਗੇ। ਤੇ ਆਜੋ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਸੰਗਤ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਜੀ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਤੇ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੇਰਲਾ ਦੇ ਵਿੱਚ ਗਿਆ ਏ,
ਵੱਖਰੇ ਵੱਖਰੇ ਹੁੰਦੇ ਸੀ।
ਇਹ ਹੈ ਜੀ ਦਰਬਾਰ ਹਾਲ ਜੀ। ਤਕਰੀਬਨ ਪੰਜ ਸੌ ਦੇ ਲਗਭਗ ਪਰਿਵਾਰ ਹੈ ਜੀ ਜਿਹੜਾ ਇੱਥੇ ਚੇਨਈ ਦੇ ਵਿੱਚ ਹੈ, ਜੋ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਵੀ ਕਰਦੇ ਨੇ ਤੇ ਸਮਾਗਮ ਵੀ ਸਮੇਂ-ਸਮੇਂ ਤੇ ਹੁੰਦੇ ਰਹਿੰਦੇ ਨੇ ਜੀ। ਇਹ ਲੰਗਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਚੇਨਈ ਦਾ। ਗੁਰੂ ਕਾ ਲੰਗਰ ਅਤੁੱਟ ਵਰਤਦਾ ਜੀ ਇੱਥੇ। ਬਹੁਤ ਹੀ ਵਧੀਆ ਪ੍ਰਬੰਧ ਹੈ ਜੀ ਲੰਗਰ ਦਾ ਇੱਥੇ। ਬਹੁਤ ਹੀ ਸੋਹਣਾ ਨਜ਼ਾਰਾ ਹੈ ਜੀ ਸੰਗਤ ਜੀ। ਜੋ ਵੀ ਸੰਗਤ ਇੱਥੇ ਸਾਊਥ ਦੇ ਵਿੱਚ ਆਉਣੇ ਹੋ ਚੇਨਈ ਦੇ ਵਿੱਚ, ਤਾਂ ਤੁਹਾਨੂੰ ਕੋਈ ਰਹਿਣ ਦੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਅਸੀਂ ਆਪਣੇ ਘਰ ਤੋਂ ਦੂਰ ਹੁੰਦੇ ਹਾਂ, ਸਾਡੀ ਇੱਥੇ ਭਾਸ਼ਾ ਵੀ ਇਹਨਾਂ ਨੂੰ ਨਹੀਂ ਸਮਝ ਆਉਂਦੀ। ਕੁਛ ਕੁਛ ਆ ਜੋ ਹਿੰਦੀ ਸਮਝਦੇ ਨੇ ਜਾਂ ਇੰਗਲਿਸ਼ ਬੋਲੀ ਜਾਂਦੀ ਹੈ। ਤਾਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ 'ਚ ਆ ਸਕਦੇ ਹੋ। ਇੱਥੇ ਤੁਹਾਨੂੰ ਪ੍ਰਸ਼ਾਦਾ ਪਾਣੀ ਵੀ ਮਿਲੂਗਾ ਜੀ ਮੌਕੇ 'ਤੇ, ਚਾਹ ਵੀ ਮਿਲੂਗੀ ਜੀ ਸਵੇਰੇ, ਬ੍ਰੇਕਫਾਸਟ ਵੀ ਹੁੰਦਾ, ਲੰਚ ਵੀ ਹੁੰਦਾ, ਡਿਨਰ ਵੀ ਹੁੰਦਾ ਜੀ। ਅਤੇ ਬਾਕੀ ਰਹਿਣ ਲਈ ਜਿਹੜੀ ਕਮਰਿਆਂ ਦੀ ਸੁਵਿਧਾ ਹੈਗੀ ਹੈ ਜੀ, ਸਿੱਖ ਪਰਿਵਾਰ ਨੇ ਜੋ ਇਹਨਾਂ ਦੀ ਸੇਵਾ ਸੰਭਾਲ ਕਰਦੇ ਨੇ। ਤਾਂ ਬਹੁਤ ਹੀ ਸਾਨੂੰ ਵਧੀਆ ਲੱਗਿਆ ਜੀ ਇੱਥੇ ਆ ਕੇ ਵੀ, ਦਰਸ਼ਨ ਮੇਲੇ ਕਰਕੇ ਜੀ। ਅਤੇ ਬਹੁਤ ਹੀ ਵਧੀਆ ਸੇਵਾ ਜੀ, ਮਨ ਖੁਸ਼ ਹੋਇਆ ਜੀ ਦੇਖ ਕੇ। ਗੁਰੂ ਸਾਹਿਬ ਨੇ ਰੰਗ ਭਾਗ ਲਾਏ ਪਏ ਨੇ ਜੀ ਸਾਰੀ ਦੁਨੀਆ 'ਤੇ, ਜਿੱਥੇ ਕਿ ਅਸੀਂ ਇਹ ਸੋਚਿਆ ਵੀ ਨਹੀਂ ਸੀ ਕਿ ਸਾਨੂੰ ਕੋਈ ਇੱਦਾਂ ਦੇ ਪਰਿਵਾਰ ਮਿਲਣਗੇ, ਪਰ ਸਾਨੂੰ ਇੱਥੇ ਪਰਿਵਾਰ ਵੀ ਮਿਲੇ ਨੇ, ਸੇਵਾ ਸੰਭਾਲ ਵੀ ਇੱਥੇ ਚੱਲ ਰਹੀ ਹੈ ਜੀ। ਅਤੇ ਬਹੁਤ ਹੀ ਜਿਹੜਾ ਹੈਗਾ ਵਧੀਆ ਔਰ ਵੱਡੀ ਵੱਡੀ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹ ਸਥਾਪਿਤ ਕੀਤਾ ਗਿਆ ਗੁਰੂ ਨਾਨਕ ਦੇਵ ਜੀ ਦੇ ਨਾਮ 'ਤੇ। ਦੇਖੋ ਜੀ, ਇਹ ਸਾਰੀ ਗੁਰੂ ਘਰ ਦੀ ਜਗ੍ਹਾ ਹੈ ਜੀ।
ਜੰਗਲਾਂ ਦੇ ਵਿੱਚ ਮੰਗਲ ਲਾਉਣ ਵਾਲੀ ਗੱਲ ਹੈ ਜੀ। ਇੱਕ ਸਾਈਡ ਤੇ ਇੱਥੇ ਝੋਪੜ ਪੱਟੀਆਂ ਬਣੀਆਂ ਹੋਈਆਂ ਜੀ, ਜਿੱਥੇ ਅ, ਗਰੀਬ ਲੋਕ ਰਹਿੰਦੇ ਨੇ ਇੱਥੋਂ ਦੇ, ਜਿਨ੍ਹਾਂ ਨੂੰ ਜਗ੍ਹਾ ਮਿਲੀ ਹੈ, ਤੇ ਉਹਦੇ ਵਿੱਚੋਂ ਦੀ ਅਸੀਂ ਲੰਘ ਕੇ ਆਏ ਹਾਂ ਜੀ। ਇੱਥੇ ਜਿਹੜਾ ਗੁਰਦੁਆਰਾ ਸਾਹਿਬ ਇਸ ਤੋਂ ਅੱਗੇ ਆ ਕੇ ਹੈ ਜੀ। ਔਰ ਇਹ ਵੀ ਦੱਸਿਆ ਗਿਆ ਇੱਥੇ ਕਿ ਐਤਵਾਰ ਨੂੰ ਇੱਥੇ ਜੋ ਹੁੰਦਾ ਮੇਨ ਸਮਾਗਮ ਹੁੰਦਾ ਜੀ, ਐਤਵਾਰ ਨੂੰ ਐਤਵਾਰ ਨੂੰ ਇੱਥੇ ਸਮਾਗਮ ਕਰਵਾਇਆ ਜਾਂਦਾ, ਜਿਹਦੇ 'ਚ ਸੰਗਤ ਫਿਰ ਸਾਰੀ ਪਹੁੰਚਦੀ ਹੈ ਜੀ।